ਸੁਖਵਿੰਦਰ ਸਿੰਘ ਢਿੱਲਵਾਂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਕੀ ਕਹਿਣਾ ਚਾਹੋਗੇ ਕਿ ਜਿਹੜਾ ਅੱਜ ਸੀਐਮ ਦੀ ਕੋਠੀ ਮੂਹਰੇ ਪ੍ਰਦਰਸ਼ਨ ਕੀਤਾ ਜਾ ਰਿਹਾ, ਪ੍ਰਦਰਸ਼ਨਕਾਰੀਆਂ ਤੇ ਪੁਲਿਸ ਵੱਲੋਂ ਵੀ ਨਜਾਇਜ਼, ਆਪਾਂ ਕਹਿ ਸਕਦੇ ਹਾਂ ਕਿ ਹੱਥੋਂ ਪਾਈ ਵੀ ਹੋਈ ਹੈ, ਲਾਠੀ ਚਾਰਜ ਵੀ ਹੋਈ ਹੈ?
ਇੱਥੋਂ ਦੇ ਹਾਲਾਤ ਬੋਲਦੇ ਆ। ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਅੱਗੇ ਪਟਿਆਲੇ ਬੇਰੁਜ਼ਗਾਰਾਂ ਤੇ ਜ਼ਬਰ ਹੁੰਦਾ ਸੀ, ਬਾਈਪਾਸ ਚੌਕ ਦਾ ਨਾਂ ਡਾਂਗਾਂ ਵਾਲਾ ਚੌਂਕ ਰੱਖਤਾ ਸੀ। ਲੰਬੀ ਬਾਦਲ ਮਸ਼ਹੂਰ ਹੋ ਗਿਆ ਸੀ ਕਿ ਉੱਥੇ ਫਲਾਨਾ ਐਸਐਚਓ ਲੱਗਿਆ, ਜਿਹੜਾ ਜਾਂਦਾ ਉਹਨੂੰ ਛਲਕਾ ਕੇ, ਉਹਨੂੰ ਜਿਹੜਾ ਝਾੜ ਕੇ ਮੋੜਦੇ ਆ। ਤੇ ਅੱਜ ਮੁੱਖ ਮੰਤਰੀ ਦੀ ਕੋਠੀ ਅੱਗੇ 3 ਸਾਲ ਤੋਂ ਇਹੀ ਕੁਝ ਹੋ ਰਿਹਾ ਹੈ। ਜਿਹੜੇ ਵੀ ਆਪਣੇ ਮੰਗਾਂ ਲੈ ਕੇ ਆਉਂਦੇ ਆ, ਅੱਜ ਤੱਕ ਕਿਸੇ ਨੂੰ ਰੁਜ਼ਗਾਰ ਨਹੀਂ ਮਿਲਿਆ। ਅੱਜ ਤੱਕ ਡਾਂਗਾਂ ਮਿਲੀਆਂ ਨੇ, ਲਾਠੀ ਚਾਰਜ ਮਿਲਿਆ, ਪੱਗਾਂ ਲਹੀਆਂ ਨੇ, ਬੇਰੁਜ਼ਗਾਰਾਂ ਦੇ ਕੱਪੜੇ ਪਾੜੇ ਗਏ ਆ, ਕੁੜੀਆਂ ਦੇ ਨਾਲ ਬਦਸਲੂਕੀਆਂ ਹੋਈਆਂ ਨੇ, ਸਾਰਾ ਕੁਝ ਜਾਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਪਿਛਲੀਆਂ ਸਰਕਾਰਾਂ ਤੋਂ ਕਿਤੇ ਜ਼ਿਆਦਾ ਨਖਿੱਧ ਸਾਬਤ ਹੋ ਚੁੱਕੇ ਹੈ। ਇਹ 55 ਲੱਖਾਂ ਵਾਲੇ ਬਣ ਗਏ, ਇਹ ਉਹਨਾਂ ਭਾਈਚਾਰਿਆਂ ਤੇ ਗਲਤ ਕਮੈਂਟ ਕਰਨ ਵਾਲੇ ਬਣ ਗਏ। ਇਹ ਸਾਰਾ ਬਦਲਾ ਲੈ ਰਿਹਾ। ਅੱਜ ਬੇਰੁਜ਼ਗਾਰਾਂ ਦਾ ਬਦਲਾ ਲਿਆ ਜਾ ਰਿਹਾ ਕਿ ਤੁਸੀਂ ਰੁਜ਼ਗਾਰ ਮੰਗਣ ਆਏ ਹੋ, ਆਓ ਤੁਹਾਨੂੰ ਇਸ ਡੰਡਿਆਂ ਦੇ ਨਾਲ ਸਵਾਗਤ ਕੀਤਾ ਜਾਊਗਾ। ਅਸੀਂ ਚੁਣੇ ਸੀ ਤਾਂ ਉਹਨਾਂ ਮੌਕਿਆਂ ਤੇ ਕਿ ਜਦੋਂ ਸਾਡੀ ਸਰਕਾਰ ਬਣ ਗਈ, ਸਾਨੂੰ ਗਿਆਂ ਨੂੰ ਬੈਠ ਕੇ ਚਾਹ ਪਿਆਇਆ ਕਰਨਗੇ, ਬਿਸਕੁਟ ਖਵਾਇਆ ਕਰਨਗੇ, ਕੁਰਸੀਆਂ ਪਈਆਂ ਹੋਣਗੀਆਂ। ਤੇ ਆਹ ਤੁਹਾਡੇ ਸਾਹਮਣੇ ਅੱਜ ਕਿਵੇਂ ਘੜੀਸਿਆ ਗਿਆ। ਇਹੀ ਕੁਝ ਪਿਛਲੀਆਂ ਸਰਕਾਰਾਂ ਕਰਦੀਆਂ ਸੀ 70 ਸਾਲਾਂ ਤੋਂ। ਇਹਨਾਂ ਨੇ ਉਹਨਾਂ ਸਾਰੀਆਂ ਤੋਂ ਅੱਗੇ ਵੱਧ ਕੇ ਆਪਣਾ ਨਵਾਂ ਚਿਹਰਾ ਵਿਖਾਤਾ ਕਿ ਪੰਜਾਬ ਸਰਕਾਰ ਕੀ ਕਰ ਰਹੀ ਹੈ। ਆਪਣੇ ਰੁਜ਼ਗਾਰ ਦੇ ਲਈ ਆਏ ਸੀ, ਸਿੱਖਿਆ ਦੇ ਵਿੱਚ ਪੋਸਟਾਂ ਕੱਢੀਆਂ, ਇਹਨਾਂ ਉਮਰਾਂ ਛੋਟ ਦਿੱਤੀ ਜਾਵੇ, ਪੇਪਰ ਕੰਡਕਟ ਕੀਤੇ ਜਾਣ। ਕੋਈ ਵੀ ਮੰਗ ਅਜੇ ਤੱਕ ਪੂਰੀ ਨਹੀਂ ਕੀਤੀ 3 ਸਾਲਾਂ ਦੇ ਵਿੱਚ। ਕੋਈ ਇੱਕ ਪੋਸਟ ਪੰਜਾਬ ਸਰਕਾਰ ਮੁੱਖ ਮੰਤਰੀ ਦਿਖਾ ਦੇ, ਸਿਹਤ ਮੰਤਰੀ ਦਿਖਾ ਦੇ, ਜਿਹੜੀ ਇਸ਼ਤਿਹਾਰ ਜਾਰੀ ਕੀਤਾ ਹੋਵੇ, ਕੰਪਲੀਟ ਕੀਤੀ ਹੋਵੇ, ਜਾਂ ਉਮਰ ਹੱਦ ਦਾ ਵਾਅਦਾ ਕੀਤਾ ਸੀ ਜਿਹੜਾ ਬਾਬੇ ਬਕਾਲੇ ਦੀ ਧਰਤੀ ਤੇ ਖੜ ਕੇ ਰੱਖੜ ਪੁੰਨਿਆ 'ਚ, ਉਹਨੂੰ ਅਮਲੀ ਜਾਮਾ ਪਹਿਨਾਇਆ ਹੋਵੇ। ਕੋਈ ਮੰਗ ਪੂਰੀ ਨਹੀਂ ਕੀਤੀ ਜੀ।
ਰਮਨ ਕੁਮਾਰ ਮਲੋਟ ਜੀ, ਸੂਬਾ ਆਗੂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਰਮਨ ਜੀ, ਅੱਜ ਸੀਐਮ ਦੀ ਕੋਠੀ ਮੂਹਰੇ ਆਏ ਹੋ, ਧਰਨਾ ਲਗਾਇਆ, ਉਸ ਤੋਂ ਬਾਅਦ ਜੇ ਪੁਲਿਸ ਦੀ ਗੱਲ ਕਰੀਏ, ਉਹ ਤੋਂ ਬਾਅਦ ਉਹਨਾਂ ਨੇ ਵੀ ਤਸ਼ੱਦਦ ਹੈ।
ਦੇਖੋ, ਜੋ ਇੱਥੇ ਹਾਲਾਤ ਤੁਸੀਂ ਕਵਰ ਕੀਤਾ ਆਪਦੇ ਕੈਮਰਿਆਂ ਦੇ ਵਿੱਚ, ਬੇਰੁਜ਼ਗਾਰ ਸਿਰਫ ਇੱਕ ਆਸ ਲੈ ਕੇ ਆਉਂਦੇ ਆ ਰੁਜ਼ਗਾਰ ਦੀ। ਹੁਣ ਵੀ ਨਹੀਂ, ਇਹ ਤੋਂ ਪਹਿਲਾਂ ਵੀ ਕਈ ਵਾਰ ਰੁਜ਼ਗਾਰ ਦੀ ਆਸ ਲੈ ਕੇ ਇੱਥੇ ਆਉਣੇ ਆ, ਪਰ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਜਿਹੜਾ ਮੈਂ ਇੱਕ ਆਮ ਘਰਾਂ ਦਾ ਮੁੰਡਾ, ਆਮ ਘਰਾਂ ਦਾ ਮੁੱਖ ਮੰਤਰੀ ਆ, ਮੇਰੇ ਦਰਵਾਜ਼ੇ ਹਮੇਸ਼ਾ ਖੁੱਲੇ ਆ, ਉਹ ਜਿਹੜਾ ਮੁੱਖ ਮੰਤਰੀ ਆ ਉਸ ਦਾ ਘਰ ਹਜੇ ਡ੍ਰੀਮਲੈਂਡ ਕਲੋਨੀ ਦੇ ਵਿੱਚ ਹੈ। ਕਲੋਨੀ ਵੀ ਇੱਥੋਂ ਹਜੇ ਦੂਰ ਹੈ, ਕਲੋਨੀ ਵੀ ਬੰਦ ਕੀਤੀ ਹੋਈ ਹੈ। ਉਸ ਤੋਂ ਪਹਿਲਾਂ ਜਿਹੜਾ ਹੈਗਾ ਦੇਖੋ ਸੜਕ ਆ ਜਿਹੜੀ ਕਿ ਕੋਈ ਹੋਰ ਰੋਕ ਲੇ ਤਾਂ ਪਰਚੇ ਦਿੰਦੇ ਆ, ਆਪ ਦੇਖੋ ਬੈਰੀਕੇਡ ਲਾ ਕੇ ਪੁਲਿਸ ਰੋਕੀ ਬੈਠੀ ਹੈ। ਜੇ ਅਸੀਂ ਆ ਕੇ ਇੱਥੇ ਗਾਂਹ ਜਾਣ ਲਈ ਹਜੇ ਇੱਥੇ ਪਹੁੰਚੇ ਸ਼ਾਂਤਮਈ, ਤਾਂ ਪੁਲਿਸ ਵੱਲੋਂ ਦੇਖ ਲਓ ਡਾਂਗਾਂ ਵਰ੍ਹਾਈਆਂ ਗਈਆਂ, ਧੱਕਾ ਮੁੱਕੀ ਕੀਤੀ ਗਈ ਆ। ਮੇਰੇ ਦੇਖ ਸਕਦੇ ਹੋ ਤੁਸੀਂ ਡਾਂਗ ਮਾਰੀ ਹੈ, ਜ਼ਖਮ ਹੋਏ ਪਏ ਆ, ਪੱਗਾਂ ਲਹਿ ਗਈਆਂ, ਪਿੱਛੇ ਚੱਕ ਕੇ ਬੰਦੇ ਲੈ ਗਏ, ਕੁੜੀਆਂ ਵੀ ਲੈ ਗਏ ਚੱਕ ਕੇ, ਜੋ ਹਜੇ ਤੱਕ ਜਿਹੜੇ ਹੈਗੇ ਹੁਣ ਕਹਿੰਦੇ ਅਸੀਂ ਰਿਲੀਜ਼ ਕਰਦੇ ਆ। ਹੈਗਾ ਕੀ ਹੈ, ਅਸੀਂ ਸਿਰਫ ਰੁਜ਼ਗਾਰ ਦੀ ਮੰਗ ਕਰਦੇ ਹਾਂ, ਚਾਹੇ ਸਿੱਖਿਆ ਮਹਿਕਮਾ ਚਾਹੇ ਸਿਹਤ ਮਹਿਕਮਾ। ਜਿਹੜਾ ਇਹ ਕਹਿੰਦੇ ਸੀ ਕਿ ਜਿਹੜਾ ਹੈਗਾ ਸਾਡੀ ਪਹਿਲ ਪ੍ਰਾਇਓਰਟੀ ਹੈ, ਉਹਦੇ ਵਿੱਚ ਅਸੀਂ ਕੀ ਮੰਗਦੇ ਹਾਂ ਕਿ ਇਸ਼ਤਿਹਾਰ ਜਾਰੀ ਕਰਕੇ ਜਿੰਨੀਆਂ ਵੀ ਪੋਸਟਾਂ ਖਾਲੀ ਪਈਆਂ, ਚਾਹੇ ਸਾਡਾ ਜਿਹੜਾ ਸਿੱਖਿਆ ਮਹਿਕਮਾ ਉਹਦੇ ਵਿੱਚ ਜਿਹੜਾ ਈਟੀਟੀ ਮਾਸਟਰ ਕੇਡਰ ਲੈਕਚਰਰ ਉਹਦੀਆਂ, ਆਰਟ ਐਂਡ ਕਰਾਫਟ ਦੀਆਂ, ਚਾਹੇ ਸਿਹਤ ਮਹਿਕਮਾ ਜਿਹੜਾ ਉਹਦੇ ਵਿੱਚ ਮਲਟੀਪਰਪਸ ਹੈਲਥ ਵਰਕਰ ਦੀਆਂ ਸਾਰੀਆਂ ਪੋਸਟਾਂ ਜਾਰੀ ਕਰਨ, 55% ਜਿਹੜੀ ਸ਼ਰਤ ਆ ਉਹਨੂੰ ਰੱਦ ਕੀਤਾ ਜਾਵੇ, art and craft the paper pending ਪਿਆ ਉਹ ਪੇਪਰ ਲਿਆ ਜਾਵੇ, ਇਸ ਦੇ ਨਾਲ ਜਿਹੜਾ ਹੈਗਾ ਮਾਸਟਰ ਕੇਡਰ ਦਾ ਇਸ਼ਤਿਹਾਰ ਦਿੱਤਾ ਜਾਵੇ। ਸਾਰੀਆਂ ਭਰਤੀਆਂ 'ਚ ਜਿੰਨੇ ਓਵਰ ਹੋ ਚੁੱਕੇ ਆ, ਜੋ ਇਹ ਮੁੱਖ ਮੰਤਰੀ ਆਪ ਐਲਾਨ ਕਰਦਾ ਹੁੰਦਾ ਸੀ, ਉਹ ਐਲਾਨ ਨੂੰ ਜਾਮਾ ਪਹਿਨਾਉਂਦਾ ਹੋਇਆ ਓਵਰੇ ਸਾਥੀਆਂ ਨੂੰ ਇੱਕ ਮੌਕਾ ਦੇ ਕੇ ਸਾਰੀਆਂ ਪੋਸਟਾਂ ਦੇ ਵਿੱਚ ਅਪਲਾਈ ਕਰਨ ਦਾ ਮੌਕਾ ਦੇਵੇ। ਅਸੀਂ ਇੱਕੋ ਮੰਗ ਕਰਦੇ ਹਾਂ, ਅਸੀਂ ਕੋਈ ਇੱਥੇ ਧੱਕੇ ਨਾਲ ਇਹ ਨਹੀਂ, ਸਾਡਾ ਮਜਬੂਰੀ ਹੈ ਵੀ ਅਸੀਂ ਗਾਂਹ ਹੀ ਜਾਣਾ। ਅਸੀਂ ਕਹਿੰਦੇ ਸਾਨੂੰ ਸੀਐਮ ਦੀ ਮੀਟਿੰਗ ਹੈ ਜਿਹੜੀ, ਉਹਦੀ ਜਿਹੜਾ ਲੈਟਰ ਦੇ ਦਿੱਤਾ ਜਾਵੇ ਚੰਡੀਗੜ੍ਹ ਦਾ ਪੈਨਲ ਜਿਹੜਾ ਸੀਐਮ ਨਾਲ ਮੀਟਿੰਗ ਦਾ, ਤਾਂ ਅਸੀਂ ਘਰੇ ਜਾ ਕੇ ਵਾਪਸ ਇੱਥੇ ਹੀ ਮੁੜ ਜਾਂਗੇ। ਪਰ ਸਰਕਾਰ ਦਾ ਰਵੱਈਆ ਇੱਥੇ ਅੜਿਆ ਖੜਾ ਕਿ ਜਿਹੜਾ ਮੁੱਖ ਮੰਤਰੀ ਹੈ ਉਹ ਕਿਸੇ ਨਾਲ ਮੀਟਿੰਗ ਹੀ ਨਹੀਂ ਕਰਦਾ। ਲੋ ਜੇ ਮੀਟਿੰਗ ਨਹੀਂ ਕਰਦਾ ਤਾਂ ਬਣਿਆ ਕਾਹਦੇ ਲਈ ਹੈ? ਪਹਿਲਾਂ ਕਹਿੰਦਾ ਹੁੰਦਾ ਸੀ ਮੇਰੇ ਦਰਵਾਜ਼ੇ ਹਰੇਕ ਲਈ ਖੁੱਲ੍ਹੇ, ਜਿਹੜਾ ਮਰਜ਼ੀ ਆ ਕੇ ਮੈਨੂੰ ਮਿਲ ਲੇ। ਅਸੀਂ ਕਹਿੰਦੇ ਸਾਨੂੰ ਚੰਡੀਗੜ੍ਹ ਬੁਲਾ ਕੇ ਉੱਥੇ ਹੀ ਮੀਟਿੰਗ ਕਰ ਲੇ, ਤਾਂ ਉਹ ਮੀਟਿੰਗ ਜਿਹੜਾ ਕਰਨ ਦੇ ਲਈ ਸਾਡੇ ਲਈ ਤਿਆਰ ਨਹੀਂ। ਇਹਨਾਂ ਕੋਲ ਲੈਟਰ ਨਹੀਂਗਾ। ਜੇਕਰ ਸਾਨੂੰ ਚਿੱਠੀ ਮਿਲ ਜਾਂਦੀ ਠੀਕ ਹੈ, ਨਹੀਂ ਅਸੀਂ ਜਿਹੜਾ ਕੋਠੀ ਬਹੁਤ ਦੂਰ ਆ, ਉੱਥੋਂ ਤੱਕ ਜਾਣਾ, ਜਾ ਕੇ ਰਵਾਂਗੇ।